ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਉਮੀਦ ਕਰਦੇ ਆਪ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਲਵਾਵਾਂਗੇ ਵਾਈਫਾਈ ਤੇ ਵੀਰਾ ਆ ਰਿਹਾ ਹੈਗਾ ਵਾਈਫਾਈ ਲਾਉਣ ਵਾਲਾ।
ਆਇਆ ਬਾਈ।
ਤੇ ਆਪਣੇ ਘਰੇ ਅੱਜ ਲਾਊਗਾ ਵਾਈਫਾਈ। ਤੇ ਪਹਿਲਾਂ ਸਵੇਰ ਦੇ ਉਡੀਕ ਰਹੇ ਸੀ ਤੇ ਬਾਈ ਨੇ ਕਵੇਲੀ ਕਰਤਾ ਤੇ 4-5 ਵਜਾ ਤੇ ਸ਼ਾਮ ਦੇ।
ਅੱਜ ਲਵਾ ਰਹੇ ਵਾਈਫਾਈ।
ਵੇਲਾ ਹੋ ਗਿਆ, ਡੱਬੇ ਤੋਂ ਆਇਆ ਗਾ ਤਾਂ।
ਬਾਈ ਆ ਗਿਆ।
ਤੇ ਉਹੀ ਬਸ ਨਾ ਕਿਸੇ ਹੋਰ ਦੇ ਲਾ ਰਿਹਾ ਸੀ ਪਿੰਡ 'ਚ, ਤਾਂ ਕਰਕੇ ਕਵੇਲਾ ਹੋ ਗਿਆ ਮੈਨੂੰ ਲੱਗਦਾ। ਤੇ ਹੁਣ ਆਪਣੇ ਲਾਊਗਾ ਭਾਈ।
ਸਮਾਨ ਲੈਣ ਗਿਆ ਬਾਈ ਬਾਹਰੋਂ।
ਆਪਾਂ ਵਾਈਫਾਈ ਜੀਓ ਕੰਪਨੀ ਦਾ ਲਵਾਵਾਂਗੇ ਤੇ ਜੀਓ ਵਾਲਾ ਸਸਤਾ ਪੈਂਦਾ ਗਾ, ਨੇ ਫ੍ਰੀ ਵਾਂਗੂ ਹੀ ਲੱਗ ਜਾਂਦਾ ਗਾ। ਇਹ ਸਕੀਮ ਚੱਲ ਰਹੀ ਹੈਗੀ।
ਕੀ ਪੀਏਗਾ? ਚਾਹ ਪੀਏਗਾ, ਕੋਕ ਲਿਆਵਾਂ?
ਪਾਣੀ ਲਿਆ।
ਪਾਣੀ ਲਿਆਵਾਂ, ਪਾਣੀ। ਪੌੜੀ ਇੱਧਰ ਦੀ ਚੜ੍ਹਿਆ ਜਾਂਦਾ ਬਾਈ।
ਕਿੱਧਰ ਦੀ?
ਆਹ ਉਰੋਂ ਦੀ ਲਾ ਕੇ।
ਆਈ।
ਹਾਂ, ਇਸ ਤਾਂ ਹੀ ਚੜ੍ਹ ਜਾਣੇ। ਕੱਲ੍ਹ ਏਸੀ ਵਾਲੇ ਵੀ ਆਏ ਤੇ ਉਹ ਵੀ ਚੜ੍ਹ ਗਏ।
ਸਮਾਨ ਫਿਰ।
ਸਮਾਨ ਮੈਂ
ਇਹ 'ਚ ਤਾਰ ਤਾਂ ਨਹੀਂ ਪੈਂਦੀ ਕੋਈ?
ਤਾਰ ਜਾਊਗੀ ਥੱਲੇ ਇੱਕ।
ਉਹ ਕਿਵੇਂ, ਕਿੱਧਰ? ਕੈਮਰੇ ਵਾਲੇ ਪਾਈਪ ਵਿੱਚ ਦੀ। ਅੱਛਾ। ਮੈਂ ਚਾਹ ਬਣਾ ਦੇਣੀ ਹੈ ਦੋ ਕੱਪ। ਕੈ ਜਾਣੇ ਨੇ ਭਾਈ? ਇੱਕੋ ਹੀ ਹੈਗਾ। ਤੁਸੀਂ ਵੀ ਪੀਓਗੇ? ਤੁਸੀਂ? ਫਿਰ ਤੁਹਾਨੂੰ ਵੀ ਬਣਾ ਦੇਣੀ। ਆਪਣੀ ਚਾਹ ਬਣ ਕੇ ਹੋ ਗਈ ਤਿਆਰ ਤੇ ਚਾਹ ਫੜਾ ਕੇ ਆਉਣੇ ਆਂਗੇ ਉੱਪਰ ਤੇ ਫਿਰ ਧਾਰ ਚੋਣੇ ਆਂਗੇ ਜਾ ਕੇ। ਵੇਲਾ ਹੋ ਰਿਹਾ ਗਾ, 5:30 ਹੋ ਗਏ, ਧਾਰ ਦਾ ਹੋ ਰਿਹਾ ਗਾ ਟਾਈਮ ਤੇ ਆਪਾਂ ਪਹਿਲਾਂ ਚਾਹ ਫੜਾ ਆਉਣੇ ਆਂਗੇ।
ਇਹ ਟੀਵੀ ਵਾਲਾ ਉਹ ਵਾਇਰਲੈਸ ਹੈ ਬਾਈ, ਉਹ ਤੇ ਕਿੰਨੇ ਟੀਵੀ ਚੱਲਣਗੇ?
ਦੋ, ਜੇ ਐਂਡਰੋਇਡ ਨੇ।
ਐਂਡਰੋਇਡ, ਦੋ ਐਂਡਰੋਇਡ ਨੇ, ਇੱਕ ਸਿੰਪਲ ਹੈ।
ਸਿੰਪਲ ਤੇ ਆ ਲੱਗ ਇੱਕ ਤੇ ਆਪਣੇ ਕੋਲ।
ਅੱਛਾ, ਦੋ ਦੂਜੇ ਉਹ ਜਿਹੜੇ ਸਮਾਰਟ ਨੇ ਉਹ ਐਂ ਚੱਲ ਪੈਣਗੇ?
ਉਹ ਤਾਂ ਕਨੈਕਟ ਹੋ ਕੇ ਉਹਨਾਂ 'ਚ ਤਾਂ ਐਪ ਹੁੰਦੇ ਨੇ, ਐਪ ਸਟੋਰ ਹੁੰਦਾ ਉਹਦੇ ਵਿੱਚ, ਪਲੇ ਸਟੋਰ ਆ, ਉਹ ਚੱਲਦੀ
ਅੱਛਾ। ਜਿਹਦੇ ਚ ਪਲੇ ਸਟੋਰ ਹੋਵੇ। ਠੀਕ ਹੈ। ਹੁਣ ਇੱਕ ਤਾਂ ਕੈਮਰੇ ਇਹਦੇ ਨਾਲ ਹੋ ਜਾਣਗੇ ਆਪਣੇ, ਹਨਾ? ਆਨਲਾਈਨ ਆ ਜਿਹੜਾ ਮੋਬਾਈਲ ਤੇ ਅਨਲਿਮਟਿਡ ਜਿੰਨਾ ਮਰਜ਼ੀ ਵਰਤੋ।
1000 ਜੀ।
ਹੈਂ?
1000 ਜੀ।
ਇੱਕ ਦਿਨ ਦਾ?
ਇੱਕ ਮਹੀਨੇ ਦਾ।
ਇੱਕ ਮਹੀਨੇ ਦਾ ਅਨਲਿਮਟਿਡ ਹੋ ਗਿਆ।
ਅਨਲਿਮਟਿਡ ਇੱਕ ਦਿਨ ਦਾ 30 33 ਜੀਬੀ ਹੈ।
ਇੰਨਾ ਤਾਂ ਵਰਤਿਆ ਨਹੀਂ ਜਾਂਦਾ। ਇਹ ਅਲੱਗ ਹੈ ਮੋਬਾਈਲ ਦਾ ਕਿ ਉਹੀ ਹੈਗਾ ਵਿੱਚ ਉਹਦਾ ਲਾ ਕੇ ਜਿਹੜਾ ਟੀਵੀ ਟੂਵੀਆਂ ਤੇ ਵਰਤਦੇ ਆਪਾਂ?
ਕਿਵੇਂ?
1000 ਜੀਬੀ ਸਾਰੀ ਹੈ ਜੇ?
ਵਿੱਚ ਹੈ, ਵਿੱਚ, ਵਿੱਚ।
1000 ਜੀਬੀ। ਚੈਨਲਾਂ ਦਾ ਜਿਹੜਾ ਟੀਵੀ ਤੇ ਉਹ ਅਲੱਗ ਹੈ?
ਵਿੱਚ ਹੈ ਸਾਰਾ ਕੁਛ।
ਆਹ ਸਾਡਾ ਪਿੰਡ ਆ ਗਿਆ, ਦੇਖ।
ਸਾਰਾ ਦਿਨ ਦੇਖੀ ਜਾਣਾ।
ਚੈਨਲ ਕਿੰਨੇ ਕੁ ਚੱਲਦੇ ਨੇ ਇਹਦੇ?
800।
ਪੰਜਾਬੀ ਪੰਜਾਬੀ?
ਸਾਰੇ।
ਸਾਰੇ। ਓਕੇ।
ਪੰਜਾਬੀ, ਹਿੰਦੀ ਸਾਰੇ ਚੱਲਦੇ।
ਅੱਛਾ, ਕੁੱਲ ਚੈਨਲ ਚੱਲਦਾ। ਓਕੇ। ਪਹਿਲਾਂ ਕਹਿੰਦੇ ਫ੍ਰੀ ਲਾਏ ਨੇ ਇਹ।
ਸਕੀਮ ਤੀ ਵੀਰੇ।
ਹੁਣ 300 ਕਰਤਾ ਮਹੀਨੇ ਦਾ, 600।
ਹਾਂ, ਉਹ ਵੀ ਸਕੀਮ ਤੀ।
600 ਦਾ ਭਾਵੇਂ ਸਮਾਨ ਜਿਹਾ ਵੀ ਹੈ ਕਿੰਨਾ ਤਾਂ।
ਸਮਾਨ ਤਾਂ ਕੰਪਨੀ ਕੁਛ ਤਾਂ ਦਿੰਦੀ ਹੈ, ਅਗਲੇ ਲਾਲਚ।
ਮੈਂ ਪਹਿਲਾਂ ਆ ਦਿੱਤੇ ਸੀਗੇ। ਹੈਂ?
ਹੈਂ?
ਪਹਿਲਾਂ ਫ੍ਰੀ ਦਿੱਤੇ ਸੀ ਆ ਸਿਮ ਜੇ ਭੈਣ ਦਾ। ਹੈਂ?
ਇਹ ਹਿਲਦਾ ਤਾਂ ਨਹੀਂ ਲਿੰਕ ਇਹਦਾ?
ਇੱਕ ਵਾਰੀ ਫਿਕਸ ਹੋ ਗਿਆ ਫਿਰ ਨਹੀਂ ਹਿਲਦਾ।
ਟਾਵਰ ਨਾਲ ਲਿੰਕ ਹੈ। ਓਕੇ। ਇਹਦਾ ਵਾਧੂ ਲੱਗ ਰਹੇ ਹੋਣੇ ਹਨਾ ਬਈ ਹੁਣ ਤਾਂ।
ਬਥੇਰੀ।
ਬਸ। ਅਸੀਂ ਵੀ ਕਰਦੇ ਹਾਂ, ਟਾਵਰਾਂ ਤੇ ਲਿੰਕ ਕਰਦੇ ਹਾਂ।
ਟਾਵਰਾਂ ਤੇ?
ਲਿੰਕ ਉਹ ਐਂਟੀਨੇ ਜਿਹੇ ਉੱਤੇ ਲਾਉਣੇ।
ਅੱਛਾ।
GS Airtel.
Airtel. Airtel ਦਾ।
ਹੈਂ?
ਵਾਈਫਾਈ ਵੀ ਆਇਆ ਏਅਰਟੈਲ ਦਾ।
ਏਅਰਟੈਲ ਦਾ ਵੀ ਆ ਗਿਆ।
ਆ ਰਿਹਾ ਉਹ।
ਹੈਂ?
ਕਦੋਂ ਦਾ ਉਹ ਤਾਂ।
ਅੱਛਾ, ਉਹਦਾ ਕੀ ਹਿਸਾਬ ਕਿਤਾਬ ਹੈ?
ਉਹਦਾ ਨਹੀਂ ਪਤਾ, ਤੈਨੂੰ ਕਹਾਂ।
ਅੱਛਾ।
ਮੈਂ ਉਹਦਾ ਕਦੇ ਕੰਮ ਨਹੀਂ ਕਰਿਆ।
ਠੀਕ, ਕਾਮਯਾਬ ਕਿਹੜਾ ਹੈਗਾ?
ਆਪਦੀ ਰੋਟੀ ਨੂੰ ਕੌਣ ਮਾੜਾ ਕਹਿੰਦਾ ਹੁੰਦਾ ਹੈ?
ਹਾਂ।
ਆਪਾਂ ਤਾਂ ਜੀਓ ਦਾ ਲਾਉਂਦੇ ਹਾਂ।
ਆਹੋ।
ਤਾਂ ਕਰਕੇ ਜੀਓ ਕਾਮਯਾਬ ਹੈ।
ਇਹ ਵੀ ਹੈ।
ਜਿੱਦਣ ਏਅਰਟੈਲ ਦਾ ਲਾਉਣ ਲੱਗੇ,
ਏਅਰਟੈਲ ਦਾ।
ਲਾਉਣ ਦੀ ਲੋੜ ਨਹੀਂ ਪੈਂਦੀ, ਜੀਓ ਬਥੇਰਾ ਕਾਮਯਾਬ। ਏਅਰਟੈਲ ਦੀ ਤਾਂ ਛੋਟੀ ਜਿਹੀ ਡਿਵਾਈਸ ਹੁੰਦੀ ਹੈ, ਜਿੱਡੀ ਕੁ ਹੈ, ਐਡੀ ਕੁ ਡਿਵਾਈਸ ਉਹਦੀ।
ਅੱਛਾ।
ਉਹਦਾ ਕਿਧਰ ਮਰਜ਼ੀ ਮੂੰਹ ਕਰ ਦਿੰਦੇ ਨੇ ਉਹ, ਚੱਲੀ ਜਾਂਦੀ ਹੈ।
ਪਾਵਨੀ ਦੇ ਵੀ ਲਾ ਕੇ ਆਏ ਪਹਿਲਾਂ?
ਹਾਂ ਵੀਰੇ, ਪਾਵਨੀ ਦੇ ਲੱਗਿਆ ਨਹੀਂ, ਉਹਦੇ ਘਰੋਂ ਟਾਵਰ ਨਹੀਂ ਦਿੰਦਾ ਸੀ।
ਅੱਛਾ।
ਇਹਨੂੰ ਟਾਵਰ ਦੇਖਣਾ ਚਾਹੀਦਾ ਹੈ।
ਅੱਛਾ।
ਉਹਦਾ ਘਰ ਐਂ ਲੱਗਦਾ ਉਹ ਕੋਠੀ ਅੱਗੇ ਆ ਰਹੀ ਸੀ।
ਹਾਂ, ਉਹ ਆ ਉਹਦੇ।
ਟਾਵਰ ਜਮੀ ਵੀ ਨਹੀਂ ਦਿੰਦਾ ਸੀ।
ਆਪਣੇ ਤਾਂ ਦੀਂਦਾ।
ਉਹ ਤਾਂ ਸਾਫ਼ ਦਿੰਦਾ। ਉਹਦੇ ਫਿਰ ਦੂਜਾ ਲੱਗੂਗਾ P1।
ਅੱਛਾ।
ਉਹਨੂੰ ਕੋਈ ਚੱਕਰ ਨਹੀਂ, ਟਾਵਰ ਦੇਖਣਾ ਨਹੀਂ।
ਇੱਥੇ ਨੂੰ ਲਾਈਟ ਵੀ ਦੇਣੀ ਪਊ?
ਜਿਹੜੀ ਤਾਰ ਆਊਗੀ ਵੀਰੇ, ਉਹ ਲਾਈਟ ਤੇ ਦੋਵਾਂ ਦਾ ਕੰਮ ਕਰਦੀ।
ਅੱਛਾ।
ਕਰੰਟ ਤੇ ਲਾਈਟ, ਨੈਟਵਰਕ ਦੋਵਾਂ।
ਇਹ ਥੱਲੇ ਲੱਗੂਗਾ ਉੱਪਰ?
ਇਹ ਥੱਲੇ ਲੱਗੂ, ਇਹ ਉੱਪਰ।
ਇਹਨੂੰ ਤਾਂ ਲੈਨ ਕੇਬਲ ਆਊਗੀ।
ਆਹ ਕਨੈਕਟਰ ਵੈਸੇ।
ਹਾਂ।
ਲੈਨ ਕੇਬਲ ਤੇ ਜਿਹੋ ਜਿਹਾ ਕਨੈਕਟਰ ਲਾ ਕੇ।
ਮੈਂ ਸਮਝ ਗਿਆ, ਤਾਂ ਬਥੇਰੇ ਕਰੇ ਨੇ ਲੈਨ ਕੇਬਲ ਨਾਲ।
ਉਹ ਮੈਂ ਆਪ ਵੀ ਲਾ ਦੂੰਗਾ।
ਕਿਹੜੀ ਕੰਪਨੀ ਦਾ ਬਈ ਇਹ?
ਕੀ?
ਆਹ।
ਜੀਓ।
ਨਹੀਂ ਨਹੀਂ, ਜੀਓ ਤਾਂ ਆਪ ਤਾਂ ਨਹੀਂ ਬਣਾਉਂਦੀ ਕੀ?
ਅੰਟੀਨਾ ਤਾਂ ਆਪਣੇ ਡੱਬੇ 'ਚ ਪੈਕ ਹੋ ਕੇ ਆਇਆ, ਦੇਖ ਲੈ। ਮਾਰਕਾ
ਇਹਦੇ ਲੱਗਿਆ ਹੋਊਗਾ ਨਾ। ਜੀਓ ਪਹਿਲਾਂ ਸੈਮਸੰਗ ਤੋਂ ਲੈਂਦੀ ਤੀ ਇਹ ਮਟੀਰੀਅਲ ਸਾਰਾ।
ਹਾਂ, ਬਸ।
ਜਿਹੜਾ ਟਾਵਰਾਂ ਤੇ ਲੱਗਦਾ ਸੀ ਨਾ, ਉਹ ਸੈਮਸੰਗ ਤੋਂ ਲੈਂਦੀ ਤੀ, ਜਿਹੜਾ ਸਟਾਰਟਿੰਗ 'ਚ ਲੈਤਾ ਹੈ। ਹੁਣ ਲੈ ਰਹੀ ਹੈ ਐਰਿਕਸਨ ਤੋਂ।
ਆਪਾਂ ਨੂੰ ਤਾਂ ਸਟੋਰ ਚੋਂ ਮਿਲਦਾ। ਤਾਂ ਕਰਕੇ ਆਪਾਂ ਨੂੰ ਲੋੜ ਨਹੀਂ ਪੈਂਦੀ ਇੰਨੀ ਜਾਣਕਾਰੀ, ਬਸ ਲਾਉਣਾ ਪੈਂਦਾ।
ਚਾਹ ਬਣਵਾਈਏ ਬਾਈ? ਹੈਂ? ਜੇ ਕਹਿਣਾ ਬਣਵਾ ਦੇਣਾ। ਬਣਾ ਲਓ, ਪੀ ਲੈਣਗੇ ਬਾਈ। ਹੋਰ। ਤਾਰ ਜਾਊਗੀ ਥੱਲੇ ਇੱਕ। ਆ ਕੈਮਰੇ ਵਾਲੇ ਵਿੱਚ ਦੀ ਲੰਘਾਉਣੀ ਪਊਗੀ। ਹਾਂ। ਕੱਲੀ ਆ ਬਾਈ। ਇੰਟੀਗ੍ਰੇਟ ਕਰਨਾ ਪੈਂਦਾ ਇਹ।
ਹਾਂ।
ਫਾਈਲ ਪਾਉਣੀ ਪੈਂਦੀ ਹੈ ਜੀ। ਐਕਟੀਵੇਸ਼ਨ।
ਰਿਮੋਟ ਦੇ ਦੇ ਨਾਲ। ਉਹ ਜਿਹੜਾ ਚੱਲਦਾ ਕਰਦਾ ਨੇ।
ਉਹ ਤਾਂ ਨਹੀਂ ਹੈਗਾ ਯਾਰ ਹੁਣ।
ਚੱਲ ਕੋਈ ਨੀ, ਮੈਂ ਆਪਣੀ ਤਾਰ ਨਾਲ ਚਾਲੂ ਕਰ ਦੂੰਗਾ।
ਹਾਂ, ਵਾਲਾ ਚੱਲ।
3 ਪਿੰਨ ਪਲੱਗ ਹੋਵੇ, ਪਰ ਇੰਨੀ ਦੂਰ ਉਹਦੀ ਤਾਰ ਦੇ।
ਮਲਟੀ ਪਲੱਗ ਆਣਾ।
ਮਲਟੀ ਪਲੱਗ ਫਿਰ ਵੀ ਇੰਨੀ ਦੂਰ ਤਾਰ ਨਹੀਂ।
ਸ਼ਾਮ ਦੇ 5, 5:30 ਵੱਜ ਰਹੇ ਨੇ ਤੇ ਆਪਾਂ ਹੁਣ ਚੋਣੇ ਆਗੇ ਜਾ ਕੇ ਦੂਜੇ ਘਰ ਧਾਰ। ਤੇ ਧਾਰ ਨੂੰ ਵੀ ਆਪਾਂ ਨੂੰ ਅੱਜ ਕੁਵੇਲੀ ਹੋ ਗਈ, ਆਪਾਂ 5 ਕੁ ਵਜੇ ਧਾਰ ਚੋ ਲੈਣੇ ਗੇ, 5:30 ਹੋ ਗਏ। ਪਹਿਲਾਂ ਆਪਾਂ ਉੱਧਰ ਦੂਜੇ ਘਰ ਉਹਨੂੰ ਭਾਈ ਨੂੰ ਚਾਹ ਕਰਨ ਵਗ ਗਏ ਸੀ ਤੇ ਉੱਧਰ ਵੀਰੇ ਨੂੰ ਚਾਹ ਕਰਕੇ ਦੇ ਕੇ ਆਏ ਆਂਗੇ। ਤੇ ਪਹਿਲਾਂ ਹੋਰ ਕੰਮ ਹੋ ਗਏ ਸੀ ਹਨਾ, ਆਪਾਂ ਨੂੰ ਕਣਕ ਇਕੱਠੀ ਕਰੀ ਹੈਗੀ, ਪਹਿਲਾਂ ਆਪਣੇ ਕਣਕ ਧੋਤੀ ਹੋਈ ਸੀ ਤੇ ਪਹਿਲਾਂ ਉਹ ਕੋਠੇ ਤੋਂ ਇਕੱਠੀ ਕਰਨ ਲੱਗ ਗਏ, ਕੁਛ ਵਿਹੜੇ 'ਚ ਪਾਈ ਹੋਈ ਸੀ। ਤੇ ਫਿਰ ਅੰਨੇ ਹੁਣ ਆਪਾਂ ਚੋ ਲਾਉਣੇ ਆਂਗੇ ਧਾਰ, ਧਾਰ ਚੋ ਕੇ ਫਿਰ ਰੋਟੀ ਟੁੱਕ ਦੇ ਲਵੇ ਲੱਗਾਂਗੇ। ਫਿਰ ਦਾਲ ਸਬਜ਼ੀ ਧਰ ਦਿਆਂਗੇ, ਮੈਂ ਰੋਟੀ ਬਣਾਉਣੇ ਆਂਗੇ।
ਸਿਆਣਾ ਕਿੱਥੇ ਹੈਗਾ? ਮੱਧ ਵੀ ਸਕਦਾ ਹੈਗਾ। ਦੇਖੀ ਕਿਵੇਂ ਕੱਟਾ ਸੌਂ ਗਿਆ, ਅੱਖਾਂ ਮੀਚੀ ਬੈਠਾ ਗਾ। ਲੈ, ਕੱਟੀ ਉਹਦੇ ਕੰਨ ਖਾਈ ਜਾਂਦੀ। ਕੱਟਾ ਤਾਂ ਸੌਂ ਗਿਆ ਨਾ ਸਾਹਿਬਜੋਤ?
ਕੱਟਾ ਤਾਂ ਮੇਰੀ ਗੋਦੀ ਤੇ ਸੌਂ ਗਿਆ।
ਸਾਹਿਬਜੋਤ ਦੀ ਗੋਦੀ 'ਚ ਸੌਂ ਗਿਆ। ਤੈਨੂੰ ਕੱਟੇ ਦਾ ਪਿਆਰ ਹੁੰਦਾ ਸਾਹਿਬਜੋਤ? ਕਿੰਨਾ?
ਕੱਟੀ ਦਾ ਮੈਨੂੰ ਖੁੱਲੀ ਤਾਂ ਦੇਖਦੀ ਰਹਿ ਜਾਂਦੀ ਆ।
ਜੇ ਸਾਹਿਬਜੋਤ ਧਾਰ ਚੋਣ ਵਾਸਤੇ ਕਈ ਵਾਰ ਕਹਿੰਦਾ ਹੁੰਦਾ, ਮੈਂ ਕੱਟੀ ਖੋਲੂੰਗਾ, ਜਿੱਦ ਕਰ ਲੈਂਦਾ ਗਾ। ਕੱਟੀ ਉਹਦੇ ਟੱਕਰ ਮਾਰ ਕੇ ਸਾਹਿਬਜੋਤ ਨੂੰ ਉਹਦੇ ਖੁਰਲੀ 'ਚ ਡੇਗ ਦਿੰਦੀ ਹੈਗੀ।
ਕੱਪੜੇ ਖਾ ਰਹੀ ਹੈ ਕੱਟੀ।
ਕੱਪੜੇ ਤਾਂ ਐਂ ਚੱਬਦੀ ਹੈਗੀ।
ਦੂਰ ਦੂਰ ਤੱਕ।
ਕੱਟਾ ਵੀ ਐਂ ਚੱਬਦਾ ਹੁੰਦਾ ਸੀ ਪਹਿਲਾਂ ਛੋਟਾ ਹੁੰਦਾ, ਹੁਣ ਵੱਡਾ ਹੋ ਗਿਆ। ਸਾਹਿਬਜੋਤ ਨੂੰ ਦੇਖ ਲਓ ਕਿੰਨਾ ਪਿਆਰ ਕਰਦਾ ਗਾ। ਹਾਂ ਵੇ, ਜਮੀ ਨੀ ਕੁਛ ਕਹਿੰਦਾ ਨਾ ਸਾਹਿਬਜੋਤ, ਆਰਾਮ ਨਾਲ ਬੈਠਾ ਗਾ। ਕਿਵੇਂ ਸਾਹਿਬਜੋਤ ਦਾ ਭਾਈ ਹੁੰਦਾ ਗਾ। ਲੈ ਦੇਖ ਦੇਖ, ਕੱਟੀ ਵੀ ਐਂ ਕਹਿੰਦੀ ਹੈਗੀ ਵੀ ਮੈਨੂੰ ਵੀ ਬਿਠਾ।
ਕੱਟੀ ਕੀ, ਕੱਟੀ ਤਾਂ ਟੱਪਦੀ ਆ ਮੇਰੇ ਨਾਲ।
ਹੈਂ?
ਖੇਡਦੀ ਆ।
ਜੇ ਇਹ ਖੋਲਦੀ ਆ ਕੱਟੀ ਨੂੰ ਤਾਂ ਬੰਨੀ ਵੀ ਨਹੀਂ ਜਾਂਦੀ ਹੈ ਨਾ ਸਾਹਿਬਜੋਤ। ਕੱਟੀ ਜ਼ਿਆਦਾ ਖਰਾਬ ਆ।
ਕੱਟੀ ਖਰਾਬ ਆ, ਕੱਟਾ ਹਲੇ ਸਿਆਣਾ ਹੈ।
ਕੱਟਾ ਸਿਆਣਾ ਹੈਗਾ। ਛੋਟਾ ਹੁੰਦਾ ਕੱਟਾ ਵੀ ਐਂ ਕਰਦਾ ਹੁੰਦਾ ਸੀ, ਹੁਣ ਵੱਡਾ ਹੋ ਗਿਆ।
ਕੱਟੀ ਤੇਰੇ ਕਨੀ ਕੀ ਕਰਦੀ ਆ?
ਹੱਥ 'ਚ ਉਹ ਖਾਂਦੀ ਆ।
ਮੰਮੀ, ਪੂਰਾ ਹੱਥ ਪਾ ਦੇ।
ਹੋਰ।
ਗੰਦੀ ਨਹੀਂ ਮੱਧਦੀ।